ਰਾਗ ਗਉੜੀ ਕਬੀਰ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਬਿਨ ਸਤ ਸਤੀ ਹੋਏ ਕੈਸੇ ਨਾਰ, ਪੰਡਤ ਦੇਖੇ ਹਿਰਦੇ ਵਿਚਾਰ। ਪ੍ਰੀਤ ਬਿਨਾ ਕੈਸੇ ਬਧੇ ਸਨੇਹ, ਜਬ ਲਗ ਰਸ ਤਬ ਲਗ ਨਹੀਂ ਨੇਹ। ਰਹਾਉ। ਸਾਹਨ ਸਤ ਕਰੇ ਜੀਅ ਆਪਣਾ, ਸੋ ਨਿਉ ਕਿਉ ਮਿਲੇ ਨ ਸੁਪਨੇ। ਤਨ ਮਨ ਧਨ ਗ੍ਰਹਿ ਸੌਂਪ ਸਰੀਰ, ਸੋਈ ਸੁਹਾਗਣ ਕਹੇ ਕਬੀਰ। ਤਨ ਮਨ ਧਨ ਗ੍ਰਹਿ ਸੌਂਪ ਸਰੀਰ, ਸੋਈ ਸੁਹਾਗਣ ਕਹੇ ਕਬੀਰ। ਇਹ ਸ਼ਬਦ ਸਤਿਗੁਰ ਕਬੀਰ ਮਹਾਰਾਜ ਦੇ ਮੁਖਾਰਬਿੰਦ ਤੋਂ ਉਚਾਰਿਆ ਹੋਇਆ ਸ਼ਬਦ ਧੰਨ ਧੰਨ ਚਵਰ ਛਤਰ ਦੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਰਾਗ ਗਉੜੀ ਅੰਗ 328 ਤੇ ਸੁਸ਼ੋਭਿਤ ਹੈ। ਸਤਿਗੁਰੂ ਸੱਚ ਤੇ ਚੱਲਣ ਦੇ ਰਸਤੇ ਨੂੰ ਸਮਝਾ ਰਹੇ ਹੈ। ਜਿਨ੍ਹਾਂ ਨੇ ਸੱਚ ਤੇ ਚੱਲਣਾ ਹੈ, ਉਹਨਾਂ ਨੂੰ ਕਿਸੇ ਚੀਜ਼ ਦੇ ਨਾਲ ਪਿਆਰ ਨਹੀਂ ਹੁੰਦਾ। ਪਿਆਰ ਹੈ ਉਹਨਾਂ ਨੂੰ ਇੱਕੋ ਚੀਜ਼ ਨਾਲ ਕਿ ਪਰਮਾਤਮਾ ਦੇ ਨਾਲ ਪ੍ਰੇਮ ਹੈ, ਇਸ਼ਕ ਹੈ। ਬਾਕੀ ਸਾਰੀ ਹੀ ਦੁਨੀਆ ਦਾ ਮੋਹ ਤੋੜ ਦਿੰਦੇ ਹੋ। ਪਰ ਇੱਥੇ ਸਤੀ ਦੀ ਗੱਲ ਸਤਿਗੁਰ ਕਬੀਰ ਮਹਾਰਾਜ ਜੀ ਕਹਿ ਰਹੇ ਹੈ, ਬਿਨ ਸਤ ਸਤੀ ਹੋਏ ਕੈਸੇ ਨਾਰ। ਸਤੀ ਦੀ ਪ੍ਰਥਾ ਚੱਲਦੀ ਹੁੰਦੀ ਸੀ ਕਿ ਕਿਸੇ ਘਰ ਵਾਲੇ ਨੇ ਜਦੋਂ ਮਰ ਜਾਣਾ ਤੇ ਉਹਦੇ ਘਰ ਵਾਲੀ ਨੂੰ ਅੱਗ 'ਚ ਸਾੜ ਦਿੰਦੇ ਸੀ, ਸੜ ਜਾਂਦੀ ਸੀ ਉਹ। ਤੇ ਉਹ ਸਮਝਾ ਰਿਹਾ ਪੰਡਤ ਨੂੰ ਵੀ ਤੂੰ ਇਹਨੂੰ ਸਤੀ ਕਹਿ ਰਿਹਾ, ਸਤੀ ਤਾਂ ਤਾਂ ਹੋਊਗੀ ਜੇ ਜਿਹੜਾ ਬੰਦਾ ਮਰਿਆ ਉਹਦਾ ਮਾਇਆ ਨਾਲ ਪਿਆਰ ਨਹੀਂ ਸੀ, ਤੇ ਇਹ ਵੀ ਤਾਂ ਹੋਊਗੀ ਜੇ ਇਹ ਪੂਰੀ ਸੁਹਾਗਣ ਆ ਤਾਂ ਇਹ ਵੀ ਪਤੀਵਰਤਾ ਔਰਤ ਹੋਵੇ। ਤੇ ਜੇ ਤੂੰ ਉਹਦੇ ਹੀ ਕਵੇਂ ਵੀ ਬੰਦਾ ਮਰ ਗਿਆ ਤੇ ਨਾਰੀ ਸੜ ਗਈ, ਉਹ ਸਤੀ ਹੋ ਗਈ, ਕਬੀਰ ਮਹਾਰਾਜ ਨਹੀਂ ਮੰਨਦੇ ਇਸ ਗੱਲ। ਕਹਿੰਦੇ ਜਿਹਦੇ ਹਿਰਦੇ ਦੇ ਵਿੱਚ ਸਤ ਹੀ ਹੈ ਨਹੀਂ, ਉਹ ਸਤੀ ਹੋ ਹੀ ਨਹੀਂ ਸਕਦੀ। ਬਿਨ ਸਤ ਸਤੀ ਹੋਏ ਕੈਸੇ ਨਾਰ, ਪੰਡਤ ਦੇਖੋ ਹਿਰਦੇ ਵਿਚਾਰ। ਕਹਿੰਦੇ ਪੰਡਤ ਜੀ ਵਿਚਾਰ ਕਰੋ, ਤੁਸੀਂ ਕਹਿੰਦੇ ਸਤੀ ਹੋ ਗਏ, ਇਹ ਸਤੀ ਹੋ ਹੀ ਨਹੀਂ ਸਕਦੀ। ਜਿਸ ਦਾ ਮਾਇਆ ਨਾਲ ਪਿਆਰ ਹੈ, ਮੋਹ ਮਾਇਆ ਦੇ ਵਿੱਚ ਫਸੇ ਹੋਏ ਗਲਤਾਨ ਆ, ਤਾਂ ਉਹ ਕਿਵੇਂ ਸਤੀ ਹੋ? ਸਤ ਨਾਲ ਪਿਆਰ ਚਾਹੀਦਾ, ਸੱਚ ਨਾਲ ਪਿਆਰ ਚਾਹੀਦਾ, ਉਸ ਆਚਰਣ ਤੇ ਚੱਲਣਾ ਪੈਣਾ। ਕਿਉਂਕਿ ਇਹੋ ਹੀ ਸਤਿਗੁਰ ਰਵਿਦਾਸ ਮਹਾਰਾਜ ਜੀ ਕਹਿ ਰਹੇ ਹੈ, ਸਹਿ ਕੀ ਸਾਰ ਸੁਹਾਗਣ ਜਾਣੇ, ਤਜ ਅਭਿਮਾਨ ਸੁਖ ਰਲੀਆ ਮਾਨੇ। ਤਨ ਮਨ ਦੇਹ ਨਾ, ਤਨ ਮਨ ਦੇ ਕੇ ਉਹ ਕਿਸੇ ਨੂੰ ਹੋਰ ਨਹੀਂ ਦੇਖਦੇ। ਸਹਿ ਕੀ ਸਾਰ ਸੁਹਾਗਣ ਜਾਣੇ, ਤਜ ਅਭਿਮਾਨ ਸੁਖ ਰਲੀਆ ਮਾਨੇ। ਤਨ ਮਨ ਦੇਹ ਨਾ ਅਵਰਾ ਰਾਖੇ, ਅਵਰਾ ਦੇਖਣਾ ਸੁਣੇ ਅਪਾਖੇ। ਉਹ ਜਿਹੜੇ ਆਪਣੇ ਤਨ ਮਨ ਸਰੀਰ ਨੂੰ ਸਾਰੇ ਨੂੰ ਕੁਰਬਾਨ ਕਰ ਦਿੰਦੇ ਆ, ਜਿਨ੍ਹਾਂ ਦਾ ਆਪਣੇ ਪਤੀ ਨਾਲ ਪਿਆਰ ਹੁੰਦਾ। ਤੇ ਪਤੀ ਵੀ ਜਿਹੜਾ ਉਹ ਸੱਤ ਨੂੰ ਨਿਭਾਉਂਦਾ, ਗ੍ਰਸਤ ਨੂੰ ਨਿਭਾਉਂਦਾ, ਕਿ ਮੇਰਾ ਹੋਰ ਕਿਤੇ ਜਿਹੜਾ ਰਿਸ਼ਤਾ ਜਿਹੜਾ ਜਿਸ ਔਰਤ ਤੱਕ ਹੈ ਉੱਥੇ ਤੱਕ ਸੀਮਤ ਹੈ, ਤਾਂ ਫਿਰ ਅਸੀਂ ਕਹਿ ਸਕਦੇ ਹਾਂ ਕਿ ਸਤੀ ਹੈ, ਪਰ ਉੱਦਾਂ ਨਹੀਂ ਹੋ ਸਕਦਾ। ਪ੍ਰੀਤ ਬਿਨਾ ਕੈਸੇ ਬੱਧੇ ਸਨੇਹ, ਜਬ ਲਗ ਰਸ ਤਬ ਲਗ ਨਹੀਂ ਨੇਹ। ਕਹਿੰਦੇ ਪ੍ਰੇਮ ਤੋਂ ਬਿਨਾ ਪਿਆਰ ਦੇ ਵਿੱਚ ਕਿਵੇਂ ਬੱਝਿਆ ਜਾ ਸਕਦਾ? ਪ੍ਰੀਤ ਹੋਊ ਤਾਂ ਤਾਈਓ ਸਨੇਹ ਹੋਊ। ਪ੍ਰੇਮ ਦੇ ਵਿੱਚ ਬੱਝਣਾ ਤੇ ਪ੍ਰੀਤ ਹੋਣਾ ਜ਼ਰੂਰੀ ਹੈ। ਝੂਠੀ ਦੇਖੀ ਪ੍ਰੀਤ ਜਗਤ ਕੀ, ਝੂਠੀ ਦੇਖੀ ਪ੍ਰੀਤ, ਆਪਣੇ ਸੁਖ ਸਭੀ ਲਗਤ ਹੈ, ਕਿਆ ਦਾਰਾ ਕਿਆ ਮੀਤ। ਉਹ ਤਾਂ ਕਹਿੰਦੇ ਆਪਣੇ ਸੁੱਖਾਂ ਲਈ ਜਿਹੜੇ ਲੱਗੇ ਹੋਏ ਆ, ਇਹ ਪ੍ਰੀਤ ਹੀ ਝੂਠੀ ਹੈ। ਇਸ ਕਰਕੇ ਪ੍ਰੀਤ ਬਿਨਾ ਕੈਸੇ ਬੱਧੇ ਸਨੇਹ, ਜਬ ਲਗ ਰਸ, ਦੁਨੀਆ ਦੇ ਰਸ, ਸੰਸਾਰ ਦੇ ਰਸ, ਇਹ ਮਾਇਆ ਦੇ ਰਸ ਹੈ, ਤਬ ਲਗ ਨਹੀਂ ਨੇਹ। ਕਹਿੰਦੇ ਪਿਆਰ ਹੋ ਹੀ ਨਹੀਂ ਸਕਦਾ ਉਦੋਂ ਤੱਕ ਜਿੰਨੀ ਦੇਰ ਤੱਕ ਦੁਨੀਆ ਦੇ ਰਸਾਂ ਦੇ ਵਿੱਚ, ਮਾਇਆ ਦੇ ਵਿੱਚ ਇਹ ਮਨ ਗਲਤਾਨ ਆ। ਇਹਨੂੰ ਚੰਗੇ ਲੱਗ ਰਹੇ ਬਾਹਰਲੇ ਰਸ, ਅੰਦਰਲੇ ਰਸ ਦੇ ਤਾਂ ਇਹਨੂੰ ਪਤਾ ਹੀ ਨਹੀਂ ਹੈ। ਸਹਿਨ ਸਤ ਕਰੇ ਜੀਆ ਆਪਣੇ, ਸੋ ਰਮਿਆ ਕੋ ਮਿਲੇ ਨਾ ਆਪਣੇ ਸੁਪਨੇ। ਜੇ ਕਹਿੰਦੇ ਕੋਈ ਮਨ ਦਾ ਸ਼ਾਹ ਜਿਹੜਾ ਉਹ ਇਹ ਸੋਚੇ ਕਿ ਮੈਂ ਇਸ ਦਾ ਮਾਲਕ ਹਾਂ ਤੇ ਉਸ ਦੇ ਵਿੱਚ ਰਮਿਆ ਹੋਇਆ ਮਾਇਆ ਦੇ ਵਿੱਚ ਹੀ, ਉਹਨੂੰ ਤਾਂ ਕਹਿੰਦੇ ਸੁਪਨੇ ਦੇ ਵਿੱਚ ਵੀ ਨਹੀਂ ਪਰਮਾਤਮਾ ਦਰਸ਼ਨ ਦੇ ਸਕਦਾ, ਕਿਉਂਕਿ ਉਹਦਾ ਤਾਂ ਮਨ ਜਿਹੜਾ ਆ ਇਸ ਮੋਹ ਮਾਇਆ ਦੇ ਵਿੱਚ ਹੀ ਹੈ। ਉਹ ਆਪਣੇ ਆਪ ਨੂੰ ਸ਼ਾਹ ਕਹਾਉਂਦਾ ਕਿ ਮੈਂ ਦੁਨੀਆ ਦੇ ਉੱਤੇ ਆਇਆ, ਪਰ ਜਿਹੜਾ ਸੱਤ ਦਾ ਮਾਲਕ ਹੈ ਉਹਦੇ ਵਿੱਚ ਉਹਦਾ ਮਨ ਨਹੀਂ ਹੈ, ਪਰਮਾਤਮਾ ਦੇ ਵਿੱਚ ਮਨ ਨਹੀਂ ਹੈ ਉਹਦਾ, ਇਸ ਦੁਨੀਆ ਦੇ ਵਿੱਚ ਮਨ ਹੈ। ਸੋ ਜੇਕਰ ਉਸ ਦੇ ਵਿੱਚ ਰਮਣਾ ਹੈ ਤਾਂ ਇਹ ਦੁਨੀਆ ਛੱਡਣੀ ਪੈਣੀ ਹੈ, ਇਸ ਦੁਨੀਆ ਨੂੰ ਕੂੜ ਮੰਨਣਾ ਪੈਣਾ। ਤੇ ਜੇ ਕੂੜ ਨਾ ਮੰਨਾਂਗੇ ਤਾਂ ਕਹਿੰਦੇ ਸੁਪਨੇ ਵਿੱਚ ਵੀ ਪਰਮਾਤਮਾ ਤੁਹਾਨੂੰ ਨਜ਼ਰ ਨਹੀਂ ਆ ਸਕਦਾ। ਤੇ ਜੇ ਕਿਤੇ ਸੁਪਨੇ ਦੇ ਵਿੱਚ ਨਜ਼ਰ ਆਉਂਦਾ ਤਾਂ ਕਹਿੰਦੇ ਉਹਦੇ ਜਿੱਡਾ ਵੱਡਾ ਬੰਦਾ ਹੀ ਨਹੀਂ ਕੋਈ ਵੀ, ਕਿਉਂਕਿ ਸਤਿਗੁਰ ਕਬੀਰ ਮਹਾਰਾਜ ਜੀ ਨਿਰਣਾ ਕਰ ਰਹੇ, ਸੁਪਨੇ ਜੇ ਬਰੜਾਏ ਕੇ ਮੁਖ ਸੇ ਨਿਕਸੇ ਰਾਮ, ਉਨਕੇ ਪੱਗ ਕੀ ਪਨ ਹੀ ਮੇਰੇ ਤਨ ਕੀ ਜਾਮ। ਸੁਪਨੇ ਦੇ ਵਿੱਚ ਜਿਨ੍ਹਾਂ ਨੂੰ ਨਜ਼ਰ ਆਉਂਦਾ, ਸਤਿਗੁਰ ਕਬੀਰ ਮਹਾਰਾਜ ਜੀ ਕਹਿੰਦੇ ਮੇਰੇ ਚਮੜਾ ਲਾ ਉਤਾਰ ਕੇ ਉਹਦੇ ਪੈਰਾਂ ਦੀ ਜੁੱਤੀ ਬਣਾ ਦਿਓ। ਸੋ ਇਹ ਤਾਂ ਉਹਨਾਂ ਦੇ ਗੁਰੂਆਂ ਦਾ ਕਹਿਣ ਦਾ ਇੱਥੋਂ ਸਾਨੂੰ ਸਮਝ ਲੈਣਾ ਚਾਹੀਦਾ ਕਿ ਇਹ ਦੁਨੀਆ ਦੀ ਮਾਇਆ ਜਿਹੜੀ ਹੈ, ਜਿੰਨੀ ਦੇਰ ਤੱਕ ਇਸ ਰਸਾਂ ਕਸਾਂ ਦੇ ਵਿੱਚ ਅਸੀਂ ਹੈ, ਅਸੀਂ ਸੱਚ ਵੱਲ ਨੂੰ ਤੁਰ ਨਹੀਂ ਰਹੇ। ਤਨ ਮਨ ਧਨ ਗ੍ਰਹਿ ਸੌਂਪ ਸਰੀਰ। ਕਹਿੰਦੇ ਤਨ ਵੀ, ਮਨ ਵੀ, ਧਨ ਵੀ, ਗ੍ਰਹਿ ਘਰ ਵੀ ਤੇ ਸਰੀਰ ਵੀ, ਇਹ ਸਾਰਾ ਕੁਝ ਸੌਂਪ ਦਿਓ। ਕਹਿੰਦੇ ਸੋਈ ਸੁਹਾਗਣ ਕਹੇ ਕਬੀਰ। ਉਹ ਸੁਹਾਗਣ ਹੈ ਜਿਹੜੇ ਮਾਲਕ ਦੇ ਤਨ ਮਨ ਧਨ ਗ੍ਰਹਿ ਸੌਂਪ ਸਰੀਰ, ਸਾਰਾ ਕੁਝ ਕੁਰਬਾਨ ਕਰ ਦੇਵੇ। ਇਸੇ ਕਰਕੇ ਉਹ ਕਹਿੰਦੇ ਵੀ ਜੇਕਰ ਉਸ ਪਰਮਾਤਮਾ ਦਾ ਨਾਮ ਲੈਣਾ ਤੇ ਉਹਦੀ ਪੂਜਾ ਕੀ ਹੈ? ਇਹ ਨਹੀਂ ਕਿ ਫੁੱਲ ਪੱਤੀਆਂ ਲੈ ਲੈ, ਦੁਨੀਆ ਦੇ ਪਦਾਰਥ ਲੈ ਲਏ। ਉਹ ਤਾਂ ਕਹਿੰਦੇ ਜੇ ਪੂਜਾ ਕਰਨੀ ਹੈ ਤਾਂ ਫਿਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ ਤਨ ਮਨ ਅਰਪੋ ਪੂਜ ਚੜਾਵੋ, ਗੁਰ ਪ੍ਰਸਾਦ ਨਿਰੰਜਨ ਪਾਵੋ। ਜੇ ਗੁਰੂ ਦੀ ਕਿਰਪਾ ਲੈਣੀ ਹੈ ਤੇ ਤਨ ਮਨ ਅਰਪਣਾ ਪੈਣਾ। ਇਸੇ ਕਰਕੇ ਜਿਹੜਾ ਸੁਹਾਗਣ ਹੈ, ਅਸੀਂ ਸੁਹਾਗਣ ਕਿਹਨੂੰ ਕਹਿੰਦੇ ਹਾਂ? ਧਨ ਪਿਰ ਸਹੀ ਨਾ ਆਖੀਅਨ ਬਹਿਨ ਇਕੱਠੇ ਹੋਏ। ਬਾਣੀ ਨਹੀਂ ਕਹਿੰਦੀ ਕਿ ਜੇ ਪਤੀ ਪਤਨੀ ਇਕੱਠੇ ਬੈਠੇ ਹੈ ਤਾਂ ਅਸੀਂ ਉਹਨੂੰ ਪਤੀ ਪਤਨੀ ਕਹਿ ਲਈਏ। ਨਹੀਂ, ਜੇਕਰ ਉਹਨਾਂ ਨੇ ਆਪਣੇ ਆਪ ਨੂੰ ਕੁਰਬਾਨ ਕਰਕੇ ਦੋ ਮੂਰਤਾਂ ਤੋਂ ਇੱਕ ਜੋਤ ਨਹੀਂ ਬਣਾਈ ਤਾਂ ਫਿਰ ਉਹ ਸੁਹਾਗਣ ਨਹੀਂ ਕਹਿ ਸਕਦੇ, ਤਾਂ ਉਹ ਉਹਨੂੰ ਪਤੀ ਵੀ ਨਹੀਂ ਕਹਿ ਜਾ ਸਕਦਾ। ਸੋ ਸਤਿਗੁਰ ਕਬੀਰ ਮਹਾਰਾਜ ਜੀ ਦੇ ਇਸ ਸ਼ਬਦ ਤੋਂ ਇਹ ਸਿੱਖਿਆ ਲੈਣੀ ਚਾਹੀਦੀ ਹੈ ਕਿ ਅਸੀਂ ਜਦੋਂ ਦੂਸਰੇ ਤੋਂ ਆਪਣੇ ਆਪ ਨੂੰ ਕੁਰਬਾਨ ਕਰਾਂਗੇ ਤਾਂ ਅਸਲੀ ਆਪਣਾ ਸਾਰਾ ਕੁਛ ਰਸ ਕਸ ਸਵਾਦ ਜਿੰਨੇ ਵੀ ਦੁਨੀਆ ਦੇ ਹੈ ਸਭ ਤਿਆਗਣੇ ਪੈਣਗੇ। ਅਸਲੀ ਪ੍ਰੇਮ ਸਾਡਾ ਉਦੋਂ ਹੀ ਪ੍ਰਮਾਤਮਾ ਨਾਲ ਪੈਣਾ ਜਦੋਂ ਇਸ ਭਰਮ ਨੂੰ ਅਸੀਂ ਸਮਝ ਗਏ, ਕਿਉਂਕਿ ਇਹ ਭਰਮ ਦੇ ਵਿੱਚ ਹੈ ਦੁਨੀਆ। ਦੁਨੀਆ ਜਿਹੜੀ ਹੈ ਜੋ ਵੀ ਹੈ ਖਤਮ ਹੋਣੀ ਹੈ, ਪਰ ਸਾਨੂੰ ਸੱਚ ਲੱਗ ਰਹੀ ਹੈ ਕਿਉਂਕਿ ਇਹ ਦੁਨੀਆ ਕੂੜ ਹੈ, ਝੂਠ ਹੈ। ਸੁਪਨਾ ਜੈਸੇ ਸਮਝਦੇ ਹਾਂ ਅਸੀਂ ਆਉਂਦਾ, ਇਸੇ ਤਰ੍ਹਾਂ ਇਹੋ ਸੁਪਨੇ ਦੇ ਨਿਆਈਂ ਦੁਨੀਆ ਹੈ, ਛੱਡ ਕੇ ਚਲੀ ਜਾਣਾ। ਪਰ ਅਸੀਂ ਜਿੰਨੀ ਦੇਰ ਤੱਕ ਸਵਾਸ ਆਉਂਦੇ ਆ ਸਾਨੂੰ ਇਹ ਸੱਚ ਨਜ਼ਰ ਆ ਰਿਹਾ ਵੀ ਇਹ ਸੱਚ ਹੈ। ਜੋ ਨਜ਼ਰ ਨਹੀਂ ਆ ਰਿਹਾ ਉਹਨੂੰ ਅਸੀਂ ਝੂਠ ਸਮਝ ਕੇ ਬੈਠੇ ਆ। ਜੋ ਨਜ਼ਰ ਨਹੀਂ ਆ ਰਿਹਾ ਉਹ ਹੀ ਸੱਚ ਹੈ, ਜੋ ਸਾਨੂੰ ਜੀਂਦੇ ਜੀ ਨਜ਼ਰ ਆ ਰਿਹਾ ਇਹ ਸਾਰਾ ਹੀ ਕੂੜ ਹੈ। ਸੋ ਕਬੀਰ ਮਹਾਰਾਜ ਦੇ ਇਸ ਸ਼ਬਦ ਤੋਂ ਸਿੱਖਿਆ ਲੈਂਦੇ ਹੋਏ ਆਓ ਆਪਣੇ ਜੀਵਨ ਦੇ ਵਿੱਚ ਇਸ ਨੂੰ ਢਾਲਣ ਲਈ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਬੇਨਤੀ ਕਰੀਏ, ਅਰਦਾਸ ਕਰੀਏ, ਅਰਜ਼ੋਈ ਕਰੀਏ ਕਿ ਉਹ ਰਹਿੰਦੇ ਸਵਾਸਾਂ ਨੂੰ ਆਪਣੇ ਲੇਖੇ ਚ ਲਾਉਣ ਲਈ ਆਪਣੀ ਕਿਰਪਾ ਕਰਨ, ਪ੍ਰੀਤ ਮਨ ਦੇ ਵਿੱਚ ਜਗਾਉਣ। ਇਹ ਮਨ ਜਿਹੜਾ ਵਿਸ਼ੇ ਵਿਕਾਰਾਂ ਤੋਂ ਦੂਰ ਹੋ ਜਾਵੇ, ਵਿਰਾਗ ਦੇ ਵਿੱਚ ਜਾਵੇ, ਉਦਾਸ ਦੇ ਵਿੱਚ ਜਾਵੇ, ਕਿਉਂਕਿ ਇਹ ਦੁਨੀਆ ਜਿੰਨੀ ਦੇਰ ਤੱਕ ਇਸ ਦੁਨੀਆ ਤੋਂ ਉਦਾਸ ਨਹੀਂ ਹੁੰਦਾ ਇਹਨੂੰ ਪਰਮਾਤਮਾ ਯਾਦ ਨਹੀਂ ਆ ਸਕਦਾ। ਸੋ ਬੇਨਤੀ ਅਰਦਾਸ ਅਰਜ਼ੋਈ ਕਰਦੇ ਹੋਏ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।